ਤਾਂ ਗੱਲ ਕਰਨ ਜਾ ਰਹੇ ਹਾਂ ਅੱਜ Kesardikheti ਦੀ। ਤਾਂ ਇੱਕ ਸਧਾਰਨ ਜਿਹਾ ਨਾਂ ਅੱਜ ਜੋ ਦੇਸ਼ ਦੀ ਵੱਡੀ ਸੂਚੀ ਵਿੱਚ ਚਮਕ ਰਿਹਾ ਹੈ ਤੇ ਉਸ ਨਾਂ ਚਮਕਣ ਦਾ ਸਭ ਤੋਂ ਵੱਡਾ ਉਸਦਾ ਕਾਰਨ ਹੈ Kesardikheti. ਕਹਿੰਦੇ ਹੌਸਲਾ ਜਦ ਤਕਨੀਕ ਨਾਲ ਮਿਲ ਜਾਂਦਾ ਹੈ ਤਾਂ ਮਿੱਟੀ ਦੀਆਂ ਹੱਦਾਂ ਵੀ ਰਾਹ ਛੱਡ ਦਿੰਦੀਆਂ ਹਨ। ਸੁਖਪਾਲ ਸਿੰਘ Bhullar ਨੇ ਇਹੀ ਕਰਕੇ ਦਿਖਾਇਆ। ਮਿੱਟੀ ਤੋਂ ਬਿਨਾਂ ਨਿੱਕੇ ਜਿਹੇ ਕਮਰੇ ਵਿੱਚ ਨਿਰੰਤਰ ਮੌਸਮ ਵਿੱਚ ਕੇਸਰ ਦੇ ਉਹ ਲਾਲ ਧਾਗੇ ਉਗਾਏ ਜੋ ਪੂਰੇ ਪੰਜਾਬ ਲਈ ਪ੍ਰੇਰਨਾ ਬਣ ਗਏ। ਤਬਾਦਲੇ ਦੇ ਯਾਤਰੀ ਨਹੀਂ, ਤਜਰਬੇ ਦੇ ਯੋਧੇ ਬਣ ਕੇ ਉਹ ਕਸ਼ਮੀਰ ਗਏ, ਸਿੱਖਿਆ, ਸਮਝਿਆ ਤੇ ਵਾਪਸ ਆ ਕੇ ਕੰਮ ਦੀ ਇੱਕ ਨਵੀਂ ਬੱਤੀ ਜਗਾ ਦਿੱਤੀ। ਨਾ ਸਿਰਫ ਕੇਸਰ, ਉਹ ਹੁਣ ਮੋਤੀ ਕਲਚਰ ਵੱਲ ਵੀ ਵੱਧ ਰਹੇ ਹਨ। ਕਿੰਨੂ ਵਿੱਚ ਡਰੈਗਨ ਫਰੂਟ ਉਗਾ ਕੇ ਨਵੀਂ ਰੋਸ਼ਨੀ ਉਹਨਾਂ ਵੱਲੋਂ ਪਾਈ ਗਈ, ਤਾਂ ਉੱਥੇ ਹੀ ਮਿਹਨਤ ਨੇ ਉਸ ਦਾ ਰਾਹ ਸਾਫ਼ ਕਰ ਦਿੱਤਾ। ਸਬੂਤ ਤੁਹਾਡੇ ਸਾਹਮਣੇ ਹਨ। ਜਿੱਥੇ ਇਰਾਦਾ ਸਾਫ਼ ਹੋਵੇ, ਉੱਥੇ ਰਸਤੇ ਆਪਣੇ ਆਪ ਬਣ ਜਾਂਦੇ ਹਨ। ਜਿੱਥੇ ਨਵੀਂ ਸੋਚ ਜਨਮ ਲੈਂਦੀ ਹੈ, ਉੱਥੇ ਇਨਾਮ ਵੀ ਦਰਵਾਜ਼ਾ ਖੜਕਾਉਂਦਾ ਹੈ। ਸੁਖਪਾਲ ਸਿੰਘ Bhullar ਨੈਸ਼ਨਲ ਅਵਾਰਡ ਲੈ ਕੇ ਸਿਰਫ ਖੁਦ ਨਹੀਂ ਜਿੱਤਿਆ, ਉਹਨਾਂ ਨੇ ਪੰਜਾਬ ਦੇ ਹਰ ਨੌਜਵਾਨ ਨੂੰ, ਕਿਸਾਨ ਨੂੰ ਦੱਸ ਦਿੱਤਾ ਕਿ ਖੇਤੀ ਸਿਰਫ ਖੇਤਾਂ ਵਿੱਚ ਨਹੀਂ, ਦਿਮਾਗ ਵਿੱਚ ਵੀ ਉਪਜ ਕਰਦੀ ਹੈ। ਤਾਂ ਇਹੋ ਤਜਰਬਾ ਸਾਂਝਿਆਂ ਕਰਦਿਆਂ ਇੱਕ ਤੁਸੀਂ ਦੇਖ ਸਕਦੇ ਹੋ DALL TV ਤੇ ਉਹਨਾਂ ਦੀ ਇੱਕ ਮੁਲਾਕਾਤ, ਤਾਂ ਤੁਹਾਨੂੰ ਵੀ ਕਈ ਕੁਛ ਜਿਹੜਾ ਉਹਨਾਂ ਤੋਂ ਸਿੱਖਣ ਨੂੰ ਮਿਲੇਗਾ। ਤਾਂ ਇਹ ਤਸਵੀਰਾਂ ਹਨ ਸੁਖਪਾਲ ਸਿੰਘ Bhullar ਦੀਆਂ, ਜਿਨ੍ਹਾਂ ਨੇ ਅੱਜ ਨੈਸ਼ਨਲ ਅਵਾਰਡ ਜਿੱਤ ਕੇ ਜਿੱਥੇ ਆਪਣੀ ਮਿਹਨਤ ਨੂੰ ਸਫਲ ਕਰ ਦਿੱਤਾ, ਉੱਥੇ ਹੀ ਕਈ ਲੋਕਾਂ ਨੂੰ ਇਸ ਖੇਤੀ ਨਾਲ ਜੁੜਨ ਦਾ ਵੀ ਹੌਸਲਾ ਅਤੇ ਮੌਕਾ ਦਿੱਤਾ ਹੈ। ਦੀ ਖੇਤੀ ਆ ਕਿੰਨੇ ਵਧੀਆ ਢੰਗ ਦੇ ਨਾਲ ਕੀਤੀ ਗਈ ਇਸ ਵੱਲੋਂ। ਤਾਂ ਜੇ ਮਿਹਨਤ ਕੀਤੀ ਤਾਂ ਮਿਹਨਤ ਦੇ ਨਾਲ ਵੱਡਾ ਜਿਹੜਾ ਉਹ ਫਲ ਵੀ ਇਸ ਨੂੰ ਮਿਲਿਆ। ਤਾਂ ਲੱਖਾਂ ਰੁਪਏ ਜਿਹੜਾ ਉਹ ਇਸ ਟਾਈਮ ਕਮਾ ਰਿਹਾ ਆਪਣੀ Kesardikheti ਤੋਂ। ਤਾਂ ਬਾਕੀ ਤੁਸੀਂ ਅੱਗੇ ਸੁਣੋ ਕਿ ਉਸ ਦਾ ਕੀ ਹੈ ਕਹਿਣਾ। ਤਾਂ Kesardikheti ਜਿਹੜੀ ਆ ਉਹ ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ ਜੇ।
ਤੇ ਇਹਦੇ ਵਿੱਚ ਤਕਰੀਬਨ ਜਿਹੜਾ ਹੈਗਾ ਵੀ ਟੋਟਲ ਲੈਬ ਦਾ ਜਿਵੇਂ ਚਿੱਲਰ ਲੱਗਿਆ ਹੋਇਆ ਤੇ ਸਾਰਾ ਸਟਰਕਚਰ ਬਣਿਆ, ਟੋਟਲੀ ਜਿਹੜਾ ਖਰਚਾ ਸੀਡ ਦਾ ਤਕਰੀਬਨ 4.5 ਲੱਖ ਦਾ ਤਾਂ ਸੀਡ ਹੋ ਗਿਆ ਤੇ ਸਾਡਾ 9 ਲੱਖ ਰੁਪਏ ਦੇ ਕਰੀਬ ਇਹਦੇ ਤੇ ਇਨਵੈਸਟਮੈਂਟ ਹੋਈ ਆ, ਜਿਹੜੀ ਵਨ ਟਾਈਮ ਕਹਾਂਗੇ ਆਪਾਂ, ਕਿਉਂਕਿ ਇਹ ਜਿਹੜਾ ਆਹੀ ਇਨਫਰਾਸਟ੍ਰਕਚਰ ਹੈ, ਇਹ 8-10 ਸਾਲ ਹੋਰ ਲੰਮਾ ਆਪਾਂ ਨੂੰ ਕੰਮ ਦੇ ਸਕਦਾ। ਕਿਉਂ ਆ ਜਿਵੇਂ ਸਲੌਟਰ ਰੈਕਸ ਨੇ, ਇਹ ਇੱਕ ਭਾਵੇਂ 50 ਸਾਲ ਚਲਾ ਲਓ ਤੁਸੀਂ, ਇਹਨੂੰ ਕੀ ਹੋਣਾ। ਤੇ ਜਿਹੜਾ ਸੀਡ ਦੀ ਗੱਲ ਆ, ਸੀਡ ਸਾਡਾ ਜਾਣੀ ਇਦੋਂ ਬਾਅਦ ਜਦੋਂ ਅਸੀਂ ਕ੍ਰੌਪ ਲੈ ਲਈ, ਇਦੋਂ ਬਾਅਦ ਫੀਲਡ ਦੇ ਵਿੱਚ ਮਲਟੀਪਲਾਈ ਹੋਊਗਾ। ਓਪਨ ਫੀਲਡ ਦੇ ਵਿੱਚ ਇੱਥੇ ਵੀ ਕਰ ਸਕਦੇ ਆ, ਪਰ ਫੀਲਡ 'ਚ ਵੀ ਕਰ ਸਕਦੇ ਆ। ਜੋ ਇਹ ਏਰੀਆ ਕਹਿ ਲਾਂਗੇ 15 ਬਾਈ 15 ਦਾ, ਜੇ ਅਸੀਂ ਕਹੀਏ ਵੀ ਇੰਨਾ ਕੇਸਰ ਜਿਹੜੀ ਪ੍ਰੋਡਕਸ਼ਨ ਆ ਆਪਣੀ, ਇਹ ਓਪਨ ਦੇ ਵਿੱਚ ਪੌਣੇ ਕਿੱਲੇ ਤੋਂ ਕਿੱਲੇ ਕਿੱਲੇ 'ਚ ਲੱਗੂਗਾ ਇੰਨੇ ਬਲਬ ਜਿਹੜੇ ਆਪਾਂ ਇੱਥੇ ਤਿਆਰ ਕਰ ਲਏ। ਕਹਿੰਦੇ 15 ਬਾਈ 15 ਦੇ ਰੂਮ 'ਚ ਇੱਕ ਏਕੜ ਜਿੰਨੀ ਕਹ ਲਈਏ ਜਿਹੜੇ ਓਪਨ ਦੇ ਵਿੱਚ ਆਪਾਂ ਨੂੰ ਕਮਾਈ ਹੁੰਦੀ ਹੈ ਕੇਸਰ ਚੋਂ, ਇੱਥੇ ਹੋ ਸਕਦੀ ਹੈ। ਮੇਰਾ ਨਾਮ ਸੁਖਪਾਲ ਸਿੰਘ Bhullar ਜੀ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ।
ਜਿਹੜਾ ਕੇਸਰ ਬੀਜਦੇ ਹੋ ਤੁਸੀਂ, ਇਹਦੇ ਬਾਰੇ ਜਾਣਕਾਰੀ ਦਿਓ।
ਕੇਸਰ ਇਹ ਹੈ ਜੀ, ਕੇਸਰ ਅਸੀਂ ਇਸ ਵਾਰ ਸ਼ੁਰੂ ਕੀਤਾ ਅਗਸਤ ਦੇ ਵਿੱਚ, ਇਹਦੀ ਅਸੀਂ ਪਲਾਂਟੇਸ਼ਨ ਕੀਤੀ ਸੀ। ਇਹਦਾ ਜਿਹੜਾ ਸੀਡ ਆ, ਇਹ ਅਸੀਂ ਪੈਂਪੋਰ ਤੋਂ, ਸ਼੍ਰੀਨਗਰ ਦੇ ਆਪਣਾ ਕਹਿ ਲਓ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਆਏ ਆ। ਸ਼੍ਰੀਨਗਰ ਦੇ ਨਾਲ ਹੀ ਇਹ ਏਰੀਆ ਖਾਸ ਕਿਸਮ ਦਾ, ਉੱਥੋਂ ਸੀਡ ਲਿਆ ਕੇ ਫਿਰ ਇੱਥੇ ਜੋ ਅਸੀਂ ਟ੍ਰੇਨਿੰਗ ਕੀਤੀ ਸੀ, ਉਸ ਮੁਤਾਬਕ ਸਾਰਾ ਇਹਨੂੰ ਅਸੀਂ ਇੱਥੇ ਆਪਣਾ 15 ਬਾਈ 15 ਦੇ ਰੂਮ ਦੇ ਵਿੱਚ ਲੈਬ ਬਣਾ ਕੇ ਉਹਦੇ ਵਿੱਚ ਲਾਇਆ ਤੇ ਹੁਣ ਤੁਸੀਂ ਦੇਖਿਓ ਵੀ ਬਹੁਤ ਵਧੀਆ ਗਰੋ ਹੋਇਆ ਤੇ ਕੌਨਫੀਡੈਂਟ ਆ ਅਸੀਂ ਵੀ ਇਹਦੇ 'ਚ ਵੀ ਵਧੀਆ ਹੋਊਗਾ ਜੀ।
ਇਹਦੇ ਵਿੱਚ ਜਿਹੜੀ ਰੇਹ ਪਾਉਂਦੇ ਹੋ, ਖਾਦ ਜਿਹੜੇ ਕਹਿ ਦਿੰਦੇ ਆਪਾਂ, ਉਹ ਕਿੱਥੋਂ ਮਿਲਦੀ, ਕਿਵੇਂ ਕਰਦੇ ਆਪਾਂ?
ਹੂੰ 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 ਜੀ ਜੀ। ਨਹੀਂ, ਇਹਦੇ 'ਚ ਇਹਨੂੰ ਐਰੋਪੋਨਿਕ ਸਿਸਟਮ ਕਹਿੰਦੇ ਆ। ਤੁਸੀਂ ਦੇਖਿਆ ਵੀ ਟਰੇ ਦੇ ਵਿੱਚ ਜਿੱਥੇ ਆਪਾਂ ਲਾਇਆ ਹੋਇਆ ਲੈਬ ਦੇ ਵਿੱਚ ਨਾ ਇਹਦੇ।